ਬੀਤੇ ਕੁਝ ਦਿਨ ਪਹਿਲਾਂ ludhiana ਦੇ ਵਿੱਚ ਨਾਮੀ dhaba ਪ੍ਰਕਾਸ਼ ਢਾਬੇ ਦੇ ਵਿੱਚ ਖਾਣੇ ਦੇ ਵਿੱਚ ਇੱਕ ਚੂਹਾ ਨਿਕਲਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਇਹ dhaba ਸੁਰਖੀਆਂ ਦਾ ਹਿੱਸਾ ਬਣ ਗਿਆ ਸੀ ਅਤੇ ਹੁਣ ludhiana ਦੇ ਇਸ ਪ੍ਰਕਾਸ਼ ਢਾਬੇ ਦੇ ਮਾਲਕ ਦੇ ਵੱਲੋਂ ਪ੍ਰੈਸ ਵਾਰਤਾ ਕਰਕੇ ਕਿਹਾ ਜਾ ਰਿਹਾ ਕਿ ਉਸ ਦੇ ਢਾਬੇ ਨੂੰ ਬਦਨਾਮ ਕਰਨ ਦੇ ਲਈ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਤਹਿਤ ਹੀ ਵੀਡੀਓ ਨੂੰ ਵਾਇਰਲ ਕੀਤਾ ਗਿਆ ਸੀ। ਉਹਨਾਂ ਨੇ ਕਿਹਾ ਕਿ ਕੰਮ ਨੂੰ ਨੁਕਸਾਨ ਹੋ ਰਿਹਾ ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਵੀਡੀਓ ਵਾਇਰਲ ਕਰਨ ਵਾਲੇ ਵਿਅਕਤੀ ਨੇ ਉਹਨਾਂ ਦੇ ਕੋਲੋਂ ਮੁਆਫੀ ਵੀ ਮੰਗੀ ਅਤੇ ਆਪਣੀ ਗਲਤੀ ਵੀ ਮੰਨੀ ਹੈ। ਜ਼ਿਕਰਯੋਗ ਹੈ ਕਿ ਪਿਛਲੇ ਦਿਨ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਪ੍ਰਕਾਸ਼ ਢਾਬੇ ਦੇ ਖਾਣੇ ਦੇ ਵਿੱਚ ਇੱਕ ਮਰਿਆ ਹੋਇਆ ਚੂਹਾ ਨਿਕਲਿਆ ਸੀ, ਜਿਸ ਤੋਂ ਬਾਅਦ ਖੂਬ ਹੰਗਾਮਾ ਹੋਇਆ ਸੀ ਅਤੇ ਉਸ ਮਾਮਲੇ ਨੂੰ ਲੈ ਕੇ ਹੁਣ ਪ੍ਰਕਾਸ਼ ਢਾਬੇ ਦੇ ਮਾਲਕ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਪਹਿਲਾਂ ਤਾਂ ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ ਹਨੀ, ਮਾਲਕ ਪ੍ਰਕਾਸ਼ dhaba, ਅੱਜ ਇੱਕ ਪ੍ਰੈਸ ਕਾਨਫਰੰਸ ਰਾਹੀਂ ਸਭ ਨੂੰ ਇੱਕ ਸੱਚਾਈ ਦੱਸਣਾ ਚਾਹੁੰਦਾ ਕਿ ਪਿਛਲੇ ਦਿਨੀ 2/7/2023 ਨੂੰ ਤਕਰੀਬਨ ਰਾਤ 10 ਵਜੇ ਇੱਕ ਵਿਅਕਤੀ ਵਿਵੇਕ, ਜਿਹਦਾ ਨਾਮ ਵਿਵੇਕ ਹੈ, ਉਹਦੇ ਦੁਆਰਾ ਇੱਕ ਇੱਥੇ ਘਟਨਾ ਕੀਤੀ ਗਈ ਸੀ ਅਤੇ ਉਸ ਘਟਨਾ ਦੀ ਉਸਨੇ ਇੱਕ ਵੀਡੀਓ ਵੀ ਵਾਇਰਲ ਕੀਤੀ ਹੈ। ਤੁਸੀਂ ਬੀਤੇ ਦਿਨ ਦੇਖੀਆਂ ਹੋਣੀਆਂ ਸਾਰਿਆਂ ਨੇ ਉਹ ਵੀਡੀਓ। ਅਤੇ ਉਹ ਵੀਡੀਓ ਉਸਨੇ ਆਪਣੀ ਇੱਕ ਮਨਸ਼ਾ ਸੀ ਜੋ ਕਿ ਸਾਡਾ ਅਤੇ ਸਾਡੇ ਢਾਬੇ ਦਾ ਨਾਮ ਬਦਨਾਮ ਕਰਨ ਲਈ ਕੀਤੀ ਸੀ। ਅਤੇ ਹੁਣ ਇਹ ਉਹ ਸਾਰੀ ਗਲਤੀ ਉਸਨੇ ਆਪਣੇ ਬਿਆਨਾਂ ਵਿੱਚ ਪ੍ਰੈਸ ਰਾਹੀਂ ਸਭ ਨੂੰ ਦੱਸ ਦਿੱਤੀ ਹੈ ਕਿ ਇਹ ਮੈਂ ਜੋ ਵੀ ਘਟਨਾ ਕੀਤੀ ਸੀ, ਕਿਸੇ ਅਣਜਾਣ ਵਿਅਕਤੀ ਦੀ ਚੁੱਕ 'ਚ ਆ ਕੇ ਕੀਤੀ ਸੀ ਅਤੇ ਮੈਂ ਬਹੁਤ ਇਹਦਾ ਸ਼ਰਮਿੰਦਾ, ਮੈਂ ਗਲਤੀ ਮਹਿਸੂਸ ਕਰਦਾ ਅਤੇ ਸਭ ਨੂੰ ਦੱਸੀ ਹੈ। ਅਤੇ ਹੁਣ ਮੈਂ ਪ੍ਰੈਸ ਰਾਹੀਂ ਸਾਰਿਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਹਾਂ ਵੀ ਕੋਈ ਵੀ ਸਾਡੇ ਜਾਂ ਕਿਸੇ ਹੋਰ ਵੀ ਢਾਬੇ 'ਤੇ ਕੋਈ ਵੀ ਇਹੋ ਜਿਹੀ ਅਣਜਾਣ ਕੋਈ ਵੀਡੀਓ ਵਾਇਰਲ ਹੁੰਦੀ ਹੈ, ਪਹਿਲਾਂ ਉਹਨੂੰ ਚੰਗੀ ਤਰ੍ਹਾਂ ਪਰਖ ਲਿੱਤਾ ਜਾਵੇ, ਉਹਦੇ ਪਿੱਛੇ ਸੱਚਾਈ ਦਾ ਦੇਖੀ ਜਾਵੇ ਅਤੇ ਉਸ ਨੂੰ ਤਾਂ ਹੀ ਵਾਇਰਲ ਕਰੋ, ਕਿਉਂਕਿ ਇਸ ਨਾਲ ਕਿਸੇ ਦੇ ਵੀ ਕੰਮ ਨੂੰ, ਕਿਸੇ ਦੇ ਜੀਵਨ 'ਤੇ ਬਹੁਤ ਪ੍ਰਭਾਵ ਪੈਂਦਾ। ਅਤੇ ਮੈਂ ਤੁਹਾਨੂੰ ਇਹੀ ਕਹਿਣਾ ਚਾਹੂੰਗਾ ਕਿ ਜਿਹੜਾ ਸਾਡਾ dhaba ਪਿਛਲੇ 60 ਸਾਲ ਤੋਂ ਤੁਹਾਡੀ ਸੇਵਾ ਵਿੱਚ ਹੈ, ਉਹ ਸਿਰਫ ਤੁਹਾਡੇ ਪਿਆਰ ਸਦਕੇ ਹੀ ਸਾਡਾ ਕੰਮ ਚੱਲਦਾ ਹੈ। ਇਹ 60 ਸਾਲ ਤੁਸੀਂ ਸਾਡਾ ਸਾਥ ਦਿੱਤਾ, ਤਾਂ ਹੀ ਅਸੀਂ ਇਸ ਮੌਕੇ 'ਤੇ ਪਹੁੰਚੇ ਹਾਂ, ਇਸ ਸਟੇਜ 'ਤੇ ਪਹੁੰਚੇ ਹਾਂ। ਅਤੇ ਹੁਣ ਵੀ ਮੈਂ ਤੁਹਾਨੂੰ ਇਹੀ ਬੇਨਤੀ ਕਰਾਂਗਾ, ਇਹ ਤੁਹਾਡਾ ਹੀ dhaba ਹੈ, ਉੱਦਾਂ ਹੀ ਸੇਵਾ ਕੀਤੀ ਜਾਏਗੀ, ਉੱਦਾਂ ਹੀ ਆਓ, ਆਪਣੇ ਚਰਨ ਪਾਓ ਇੱਥੇ, ਉੱਦਾਂ ਕੰਮ ਚੱਲੇ।
ਸਰ, ਉਸ ਵਿਅਕਤੀ ਦੀ ਮਨਸ਼ਾ ਕੀ ਸੀਗੀ?
ਸਰ, ਇਹੀ ਮਨਸ਼ਾ ਸੀ ਕਿ ਸਾਡਾ ਨਾਮ ਅਤੇ ਸਾਡਾ ਫੇਮ ਅਤੇ ਸਾਡੇ ਨਾਮ ਨੂੰ ਬਦਨਾਮ ਕਰਨ ਦਾ ਕੰਮ।
ਸਰ, ਵਿਵੇਕ ਨੇ ਕੀਤਾ ਹੈ। ਕਾਰਵਾਈ ਕੀਤੀ ਜਾਏਗੀ?
ਸਰ, ਉਹ ਦੇਖਦੇ ਹਾਂ ਕੀ ਕਰਨਾ।
ਇੱਕ ਤੁਹਾਡੇ ਸੈਂਪਲ ਭਰੇ ਗਏ ਸੀਗੇ, ਉਹ ਕੀ ਹੋਇਆ ਗਾ?
ਉਹ ਸਰ ਸੈਂਪਲ ਭਰੇ ਗਏ ਸੀ, DHO madam ਦੱਸਣਗੇ।
ਅਜੇ ਆਈ ਨਹੀਂ ਰਿਪੋਰਟ ਜੀ ਉਹਨਾਂ ਦੀ?
ਰਿਪੋਰਟ ਸਰ ਪੈਂਡਿੰਗ ਹੈ।
ਸਰ, ਇਹਦੇ ਨਾਲ ਜਿਹੜਾ ਬਿਜ਼ਨਸ ਉੱਤੇ ਤੁਹਾਡਾ ਕਿੰਨਾ ਕੁ ਪ੍ਰਭਾਵ ਪਿਆ ਜੀ?
ਸਰ, ਮੈਂ ਫੇਰ ਉਹੀ ਗੱਲ ਕਹਿਣਾ ਚਾਹੁੰਦਾ ਵੀ ਸਾਡਾ, ਮੈਂ ਫੇਰ ਇਹ ਵੀ ਗੱਲ ਤੁਸੀਂ ਬਹੁਤ ਵਧੀਆ ਕੀਤੀ, ਮੈਂ ਮੀਡੀਆ ਰਾਹੀਂ ਪਹਿਲਾਂ ਤਾਂ ਉਹਨਾਂ ਦਾ ਸਭ ਦਾ ਧੰਨਵਾਦੀ ਹਾਂ ਜਿਹੜੀ ਵੀਡੀਓ ਵਾਇਰਲ ਹੋਣ 'ਤੇ ਮੈਨੂੰ ਹਜ਼ਾਰਾਂ ਫੋਨ ਇੱਦਾਂ ਦੇ ਆਏ, ਮੇਰੇ ਭਰਾਵਾਂ ਦੇ, ਮੇਰੀਆਂ ਮਾਵਾਂ ਦੇ, ਮੇਰੇ ਭਾਬੀਆਂ ਦੇ, ਜਿਨ੍ਹਾਂ ਨੇ ਫੋਨ ਕਰਕੇ ਸਾਨੂੰ ਇਹ ਕਿਹਾ ਵੀ ਭਈਆ, ਬੇਟਾ, ਵੀ ਟੈਨਸ਼ਨ ਨਹੀਂ ਲੈਣੀ, ਅਸੀਂ 30 ਸਾਲ ਤੋਂ ਆ ਰਹੇ ਹਾਂ ਤੁਹਾਡੇ ਕੋਲ, 20 ਸਾਲ ਤੋਂ ਆ ਰਹੇ ਹਾਂ, ਅਸੀਂ ਤੁਹਾਡੇ ਨਾਲ ਹਾਂ, ਸਾਨੂੰ ਪਤਾ, ਅਸੀਂ ਇੰਨੀ ਦੇਰ ਦੀ ਇੱਥੇ ਰੋਟੀ ਖਾ ਰਹੇ ਹਾਂ, ਸਾਨੂੰ ਸਭ ਪਤਾ ਕੀ ਹੈ।
60 ਸਾਲ ਦੀ ਤੁਹਾਡੀ ਮਿਹਨਤ 60 ਸੈਕਿੰਡ 'ਚ ਬੰਦੇ ਨੇ ਮਿੱਟੀ ਕਰਤੀ, ਕੀ ਲੱਗਦਾ ਨਹੀਂ ਵੀ ਉੱਤੇ ਕਾਰਵਾਈ ਹੋਣੀ ਬਣਦੀ ਆ?
ਬਾਕੀ ਸਰ ਦੇਖੋ, ਗਲਤੀ ਉਹਨੇ ਮੰਨੀ ਹੈ। ਮੈਂ ਤਾਂ ਇਹੀ ਕਰਾਂਗਾ, ਮੈਂ ਰੱਬ ਨੂੰ ਮੰਨਣ ਵਾਲਾ ਬੰਦਾ, ਮੇਰੇ ਮਾਂ ਪਿਓ ਨੇ ਇਹੀ ਸੰਸਕਾਰ ਦਿੱਤੇ, ਜਿਹੜਾ ਗਲਤੀ ਮੰਨ ਗਿਆ।
ਸਰ,
ਸਰ, ਗਲਤੀ ਨਾਲ ਕਿਤੇ ਨਾ ਕਿਤੇ ਤਾਂ ਤੁਹਾਨੂੰ ਨੁਕਸਾਨ ਤਾਂ ਹੋਇਆ ਹੈ।
ਬਿਲਕੁਲ ਬਿਲਕੁਲ।
ਸਰ, ਹੁਣ ਜਿਹੜੇ ਆਮ ਲੋਕ ਨੇ, ਆਮ ਕਸਟਮਰ ਨੇ, ਉਹਨਾਂ ਨੂੰ ਕੀ ਅਪੀਲ ਕਰਦੇ ਹੋ ਢਾਬੇ ਵੱਲੋਂ?
ਮੈਂ ਸਰ ਪ੍ਰੈਸ ਕਾਨਫਰੰਸ ਰਾਹੀਂ ਇਹੀ ਅਪੀਲ ਕਰਨਾ ਚਾਹੁੰਦਾ ਵੀ ਸਾਰੇ ਇੱਥੇ ਆਉਣ, ਆ ਕੇ ਦੇਖਣ, ਸਾਡੀ ਸਾਫ਼ ਸਫਾਈ ਦੇਖਣ ਅਤੇ ਫੇਥ ਨਾਲ ਆਉਣ। ਜੋ ਪਹਿਲਾਂ ਸੀ ਉਹੀ ਅੱਜ।
ਉੱਥੇ ਇਸ ਮਾਮਲੇ ਨੂੰ ਲੈ ਕੇ ਜਿਸ ਵਿਅਕਤੀ ਤੇ ਵੀਡੀਓ ਵਾਇਰਲ ਕਰਨ ਦੇ ਇਲਜ਼ਾਮ ਲੱਗੇ ਸਨ, ਉਸ ਦੇ ਵੱਲੋਂ ਵੀ ਆਪਣਾ ਪੱਖ ਕੈਮਰੇ ਦੇ ਸਾਹਮਣੇ ਰੱਖਿਆ ਗਿਆ ਹੈ। ਉਸ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਭਾਜੀ, ਜਿਹੜੀ ਪਿਛਲੇ ਦਿਨੋਂ ਮੈਂ ਵਿਵੇਕ ਕੁਮਾਰ ਅਤੇ ਜਿਹੜੀ ਪਿਛਲੇ ਦਿਨੋਂ ਪ੍ਰਕਾਸ਼ ਢਾਬੇ ਦੀ ਵੀਡੀਓ ਵਾਇਰਲ ਹੋਈ ਸੀਗੀ, ਉਹ ਮੈਂ ਕਿਸੇ ਦੇ ਝੁੱਕ 'ਚ ਆ ਕੇ ਕਰਤੀ ਸੀਗੀ ਅਤੇ ਮੈਂ ਉਹ ਗੱਲ ਨੂੰ ਰਿਅਲਾਈਜ਼ ਕਰਦਾ ਅਤੇ ਸਾਡਾ ਕੋਈ ਮਤਭੇਦ ਨਹੀਂ ਹੈਗਾ, ਕੁਛ ਵੀ ਨਹੀਂ, ਸਾਡਾ ਆਪਸ 'ਚ ਬਹੁਤ ਜ਼ਿਆਦਾ ਪਿਆਰ ਹੈਗਾ।
ਇਹ ਕਿਤੇ ਤੁਸੀਂ ਅੱਜ ਜਿਹੜੇ ਬਿਆਨ ਦੇ ਰਹੇ ਹੋ, ਕਿਤੇ ਇੱਦਾਂ ਤਾਂ ਨਹੀਂ ਹੈਗਾ ਵੀ ਕਿਤੇ ਕਿਸੇ ਦੀ ਮਤਲਬ ਦਬਾਅ ਹੇਠ ਆ ਕੇ, ਕਿਸੇ ਦੇ ਅੰਡਰ ਪ੍ਰੈਸ਼ਰ 'ਚ ਆ ਕੇ ਤੁਸੀਂ ਇਹ ਗੱਲ ਅੱਜ ਕਰ ਰਹੇ ਹੋ?
ਉਹ ਨਹੀਂ ਨਹੀਂ ਭਾਜੀ, ਮੈਂ ਇਨਸਾਨ ਹੈਗਾ, ਉਹ ਵੀ ਇਨਸਾਨ ਨੇ, ਮੈਂ ਇਨਸਾਨੀਅਤ ਦੇ ਤੌਰ 'ਤੇ ਕਰ ਰਿਹਾ। ਇਨਸਾਨੀਅਤ ਦੇ ਤੌਰ 'ਤੇ।
ਕਿਉਂਕਿ ਕਈ ਵਾਰੀ ਹੁੰਦਾ ਨਾ ਕਿ ਕਈ ਵਾਰੀ ਲੋਕ ਸੋਚਣ ਲੈਂਦੇ ਸ਼ਾਇਦ ਪੈਸੇ ਨਾ ਲੈ ਲਏ ਹੋਣ ਜਾਂ ਕਿਸੇ ਦੀ ਚੁੱਕ ਮਤਲਬ ਦਬਾਅ ਨਾ ਆ ਗਿਆ ਹੋਵੇ।
ਨਹੀਂ ਨਹੀਂ, ਕੋਈ ਪੈਸੇ ਨਹੀਂ, ਕੋਈ ਕੁਛ ਨਹੀਂ, ਨਾ ਉਹਨਾਂ ਨੇ ਦਿੱਤੇ ਹੈ, ਨਾ ਅਸੀਂ ਮੰਗੇ ਹੈ। ਆਹੀ ਸਾਡੇ ਫੈਸਲੇ 'ਚ ਹੋਈ ਸੀ, ਆਹੀ ਮੈਂ ਬਿਆਨ ਦੇਣਾ ਹੈ ਬਸ।
ਭਾਜੀ, ਕਿਤੇ ਤੁਸੀਂ ਇਹ ਤਾਂ ਨਹੀਂ ਗਾ ਵੀ ਕੋਈ ਦਬਾਅ ਹੋਵੇ ਤੁਹਾਡੇ ਦੇ ਉੱਤੇ ਜਾਂ ਪ੍ਰਕਾਸ਼ ਢਾਬੇ ਵਾਲਿਆਂ ਨੇ ਪਾਇਆ ਹੋਵੇ ਜਾਂ ਕਹਿ ਸਕਦੇ ਹਾਂ ਕਿ ਪ੍ਰਸ਼ਾਸਨ ਵੱਲੋਂ ਕੋਈ ਦਬਾਅ ਹੋਵੇ ਤਾਂ ਅੱਜ ਇਹ ਬਿਆਨ ਦਿੱਤੇ ਜਾ ਰਹੇ ਨੇ?
ਨਹੀਂ ਨਹੀਂ ਨਹੀਂ, ਕੋਈ ਪ੍ਰਸ਼ਾਸਨ ਨਹੀਂ, ਕੋਈ ਪ੍ਰਕਾਸ਼ ਢਾਬਾ ਨਹੀਂ, ਕੋਈ। ਮੈਂ ਆਪਣੇ ਹੋਸ਼ੋ ਹਵਾਸ 'ਚ ਬਿਆਨ ਦੇ ਰਿਹਾ। ਠੀਕ ਹੈ ਜੀ, ਮੈਂ ਆਪਣੇ ਹੋਸ਼ੋ ਹਵਾਸ 'ਚ ਇਨਸਾਨੀਅਤ ਦੇ ਤੌਰ 'ਤੇ ਬਿਆਨ ਦੇ ਰਿਹਾ, ਪੂਰਾ ਹੋਸ਼ੋ ਹਵਾਸ 'ਚ।
ਮਤਲਬ ਅੱਜ ਇੱਕ ਅਹਿਸਾਸ ਹੋ ਗਿਆ ਕਿ ਆਪਾਂ ਇੱਕ ਚੰਗੇ ਸ਼ਹਿਰੀ ਹੋਣ ਦੇ ਨਾਤੇ
ਚੰਗੇ ਸ਼ਹਿਰੀ ਹੋਣ ਦੇ ਕਰਕੇ।
ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਹਾਲੇ ਤੱਕ ਪ੍ਰਕਾਸ਼ ਢਾਬੇ ਦੇ ਮਾਲਕ ਨੂੰ ਕਲੀਨ ਚਿੱਟ ਨਹੀਂ ਮਿਲਿਆ। ਭਾਵ ਕਿ ਚੂਹਾ ਨਿਕਲਣ ਦਾ ਮਾਮਲਾ, ਜੋ ਖਾਣੇ ਦੇ ਵਿੱਚੋਂ ਚੂਹਾ ਨਿਕਲਿਆ ਸੀ, ਉਸ ਮਾਮਲੇ ਨੂੰ ਲੈ ਕੇ ਹਾਲੇ ਵੀ ਜਾਂਚ ਚੱਲ ਰਹੀ ਹੈ। SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।